ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਵੀਰ ਜੀ ਆਪਣਾ?
ਨਾਮ ਬਾਈ ਸਿਮਰਜੀਤ।
ਪਿੰਡ?
ਬਖਤਗੜ੍ਹ।
ਜ਼ਿਲ੍ਹਾ?
ਬਰਨਾਲਾ ਬਾਈ।
ਠੀਕ ਹੈ ਜੀ। ਬਾਈ ਜੀ, ਬਾਈ ਕੋਲ ਟਰਾਲੀ ਵਿਕਾਊ ਹੈ ਜੀ। ਗਿਆਰਾਂ ਸੇ ਗਿਆਰਾਂ ਸੇ ਹੈ ਬਾਈ ਇਹ?
ਹਾਂ, ਛੇ ਆ ਬਾਈ।
ਗਿਆਰਾਂ ਸੇ। ਫਰਸ਼ ਫੁਰਸ਼ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ, ਮਾੜਾ ਡਾਲਾ ਹੈਗਾ ਉਹ, ਬਾਕੀ ਫਰਸ਼ ਫੁਰਸ਼ ਜਮਾ ਓਕੇ ਹੈ ਜੀ। ਠੀਕ ਹੈ, ਤੇ ਹਿੱਸਾ ਬਾਈ ਕਿੰਨੇ ਇੰਚ ਆ?
ਚਾਰ ਇੰਚੀ ਹਿੱਸਾ।
ਸਹੀ।
ਤੇ ਬੈੱਡ ਨਾਲ ਆ ਇਹਦੇ।
ਠੀਕ ਹੈ ਜੀ।
ਤੇ ਫਰਸ਼ ਫੁਰਸ਼ ਵੀ ਵਧੀਆ ਸਾਫ ਆ।
ਗਾਡਰ ਗੁਡਰ?
ਗਾਡਰ ਵਧੀਆ ਨਰੋਏ ਆ ਪੂਰੇ।
ਕੋਈ ਤੇੜ ਟੂਰ ਤਾਂ ਨਹੀਂ ਗਾਡਰ ਚ?
ਨਹੀਂ ਨਹੀਂ, ਪੂਰੀ ਸਾਫ ਆ।
ਕੋਈ ਤੇੜ ਨਹੀਂ ਬਾਈ। ਟਾਇਰ ਟੂਰ ਵਧੀਆ ਓਕੇ ਆ।
ਹਾਂ।
ਠੀਕ ਹੈ ਜੀ, ਚੈਨਰ ਆ ਲੱਗੇ ਹੋਏ, ਦੇਖ ਸਕਦੇ ਹੋ। ਤੇ ਗਿਆਰਾਂ ਫੁੱਟ
ਛੇ, ਗਿਆਰਾਂ ਛੇ ਦੀ।
ਗਿਆਰਾਂ ਸੇ ਦੇਖ ਸਕਦੇ ਹੋ ਭਰਾ, ਬਾਈ ਕੋਲ ਟਰਾਲੀ ਵਿਕਾਊ ਆ, ਪਿੰਡ ਬਖਤਗੜ੍ਹ। ਬਾਈ ਇਹਦੇ ਬੈੱਡ ਕਿੱਥੇ ਆ?
ਬੈੱਡ ਦੇ ਉਧਰ ਪਏ ਆ।
ਉਹ ਵੀ ਦਿਖਾਉਣੇ ਜੀ। ਦੇਖ ਸਕਦੇ ਹੋ ਭਰਾ, ਟਰੈਕਟਰ ਖੜਾ, ਤੁਹਾਨੂੰ ਰੰਗ ਰੁੰਗ ਸਾਰਾ ਕੁਝ ਦਿਖਾਉਣੇ ਆ।
ਸਰੀਆਂ ਵਾਲੇ।
ਫਰਸ਼ ਫੁਰਸ਼ ਦੇਖ ਸਕਦੇ ਹੋ, ਪਿੰਡ ਬਖਤਗੜ੍ਹ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। PUNJAB INFO TV ਨੂੰ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ, ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਆਂ ਪਿੰਡਾਂ ਦੀਆਂ ਵੀਡੀਓ, ਘਰਾਂ ਚੋਂ ਟਰਾਲੀਆਂ, ਹੜੰਬਾ, ਮਸ਼ੀਨ ਕੁਛ ਵੀ ਵਿਕਾਊ ਹੋਵੇ ਤਾਂ ਆਪਾਂ ਐਡ ਲਾਉਣੇ। ਬਾਈ ਜੀ, ਆਪਣਾ ਨੰਬਰ ਚੱਲੂਗਾ ਸਕਰੀਨ ਤੇ, ਬਾਕੀ ਆਪਣਾ ਨੰਬਰ ਬੋਲ ਵੀ ਦੇਣਾ ਜੀ। ਆਪਣਾ ਨੰਬਰ ਹੈਗਾ ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਹਾਂਜੀ ਬਈ, ਆਹ ਦੇਖ ਸਕਦੇ ਹੋ ਬੈੱਡ ਇਹਦੇ। ਠੀਕ ਆ ਬਾਈ ਜੀ, ਬੰਗੇ ਵੀ ਹੈਗੇ ਇਹਦੇ?
ਹਾਂ, ਬੰਗੇ, ਦੋ ਬੰਗੇ ਬਾਈ।
ਦੋ ਬੰਗੇ ਬਾਈ ਜੀ ਇਹਦੇ। ਪਿੰਡ ਬਖਤਗੜ੍ਹ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.